ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ ਤੇ ਨਵੀਂ ਸਵੇਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਵੇਰ ਬੜੀ ਦਿਲਚਸਪ ਹੈ, ਜਾਂ ਕਹਿ ਲਓ ਕਿ ਸਵੇਰ ਬੜੀ ਅਜਿਹੀ ਹੈ ਕਿ ਇੱਕ ਖਬਰ ਨੂੰ ਲੈ ਕੇ 2 ਦਿਨ ਤੋਂ ਲਗਾਤਾਰ ਇੱਕ ਵੱਡੀ ਚਰਚਾ ਹੈ। ਉਹ ਖਬਰ ਹੈ ਨਵਜੋਤ ਕੌਰ ਸਿੱਧੂ ਦਾ ਬਿਆਨ। ਉਸ ਬਿਆਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਮੁਰਦੇ ਸੀ ਉਹਨਾਂ ਨੂੰ ਖੜਾ ਕਰ ਦਿੱਤਾ, ਜਾਂ ਕਹਿ ਲਓ ਕਿ ਨਵਜੋਤ ਕੌਰ ਸਿੱਧੂ ਦੇ ਬਿਆਨ ਨੇ ਉਹ ਕਰਦਾ ਕਿ ਸ਼ਾਇਦ ਕਈ ਲੋਕਾਂ ਨੂੰ ਭਾਜੜਾਂ ਪਈਆਂ ਨੇ। ਭਾਜੜਾਂ ਇਕੱਲਾ ਕਾਂਗਰਸ ਪਾਰਟੀ ਨੂੰ ਨਹੀਂ ਪਈਆਂ, ਭਾਜੜਾਂ ਹੋਰ ਵੀ ਬਹੁਤ ਲੋਕਾਂ ਨੂੰ ਪਈਆਂ ਨੇ। ਪਰ ਸਵਾਲ ਵੱਡਾ ਹੈ ਕਿ ਨਵਜੋਤ ਕੌਰ ਸਿੱਧੂ ਨੇ ਇਹ ਬਿਆਨ ਦਿੱਤਾ ਕਿਉਂ? ਟਾਈਮਿੰਗ, ਰੀਜ਼ਨ ਔਰ ਮੌਕਾ, ਯਾਨੀ ਕਿ ਸਮਾਂ ਇਸ ਬਿਆਨ ਦਾ, ਕਾਰਨ ਇਸ ਬਿਆਨ ਦਾ ਔਰ ਮੌਕਾ ਆਖਿਰਕਾਰ ਇਹ ਕਿਉਂ 2 ਦਿਨ ਪਹਿਲੇ ਦਿੱਤਾ ਗਿਆ। ਮੈਂ ਅੱਜ ਉਹਦੇ ਤੇ ਥੋੜੀ ਗੱਲ ਕਰੂੰਗਾ, ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ, ਥੋੜਾ ਪਿੱਛੇ ਵੀ ਲੈ ਕੇ ਚੱਲੂੰਗਾ। ਇਹ ਪੂਰੀ ਪਿਕਚਰ ਥੋੜੀ ਜਿਹੀ ਤੁਹਾਡੇ ਸਾਹਮਣੇ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ ਕਿ 500 ਕਰੋੜ ਦੇ ਸੂਟਕੇਸ ਵਾਲੀ ਕਹਾਣੀ ਆਖਿਰਕਾਰ ਕੀ ਹੈ। ਇਸ ਖਬਰ ਨੂੰ ਤਿੰਨ ਪਾਰਟਸ ਦੇ ਵਿੱਚ ਅਸੀਂ ਡਿਸਕਸ ਕਰਾਂਗੇ। ਮੈਂ ਫਿਲਹਾਲ ਇਸ ਵੀਡੀਓ ਰਾਹੀਂ ਪਹਿਲਾ ਪਾਰਟ ਤੁਹਾਡੇ ਸਾਹਮਣੇ ਰੱਖੂੰਗਾ ਕਿ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਪਿੱਛੇ ਆਖਰਕਾਰ ਕੌਣ ਹੈ, ਕਾਰਨ ਕੀ ਹੈ, ਕਿਉਂ ਇਹ ਬਿਆਨ ਦਿੱਤਾ ਗਿਆ। ਇੰਨੇ ਸਮੇਂ ਦੀ ਚੁੱਪੀ ਤੋਂ ਬਾਅਦ ਜਦੋਂ ਚੁੱਪੀ ਟੁੱਟੀ ਤੇ ਵੱਡਾ ਧਮਾਕਾ ਕੀਤਾ ਗਿਆ, ਇਹ ਕਿਉਂ? ਦੂਜਾ ਪਾਰਟ ਇਸ ਦਾ ਆਏਗਾ ਕਿ 500 ਕਰੋੜ ਦੇ ਸੂਟਕੇਸ ਵਾਲੀ ਦਰਅਸਲ ਕਹਾਣੀ ਕੀ ਹੈ। ਕਹਾਣੀ ਤੇ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਿਵੇਂ ਇੱਕ ਮੁੱਖ ਮੰਤਰੀ ਐਲਾਨ ਦਿੱਤਾ ਜਾਂਦਾ 40 ਮਿੰਟ ਦਾ ਔਰ ਉਸ ਤੋਂ ਬਾਅਦ ਕਿਵੇਂ ਬਹੁਤ ਸਾਰੀ ਤਬਦੀਲੀ ਹੁੰਦੀ ਹੈ, ਉਹਦੀ ਕੜੀਆਂ ਕਿੱਥੇ ਜੁੜਦੀਆਂ ਨੇ, ਕਿਉਂ ਆਖਿਰਕਾਰ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਸਾਡੇ ਕੋਲ ਤੇ ਸੀਗੇ ਨਹੀਂ, ਬਣਦਾ ਉਹੀ ਹੈ ਜਿਹਦੇ ਕੋਲ ਸੂਟਕੇਸ ਹੁੰਦਾ। ਔਰ ਤੀਜਾ ਪਾਰਟ ਇਸ ਪੂਰੀ ਖਬਰ ਦਾ ਰਹੇਗਾ ਕਿ ਕਿਉਂ 350 ਕਰੋੜ ਵਾਲੀ ਗੱਲ ਸੁਨੀਲ ਜਾਖੜ ਨੇ ਕਹੀ, ਕਿਉਂ ਇਸ ਪੂਰੇ ਮਸਲੇ ਤੇ ਆਮ ਆਦਮੀ ਪਾਰਟੀ ਇੰਨੀ ਐਕਟਿਵ ਹੋ ਗਈ, ਯਾਨੀ ਕਿ ਇਸ ਬਿਆਨ ਦਾ ਸਿੱਧੇ ਤੌਰ ਤੇ ਫਾਇਦਾ ਆਖਿਰਕਾਰ ਕਿਹਨੂੰ ਹੈ। ਅੱਜ ਪੂਰੇ ਦਿਨ ਤਿੰਨ ਵੀਡੀਓ ਰਾਹੀਂ ਤੁਹਾਡੇ ਨਾਲ ਇਹ ਗੱਲ ਕਰੂੰਗਾ। ਪਹਿਲੀ ਵੀਡੀਓ, ਸਮਾਂ, ਕਿਉਂ, ਕਿਵੇਂ, ਵਜ੍ਹਾ ਕੀ ਹੈ। ਨਵਜੋਤ ਕੌਰ ਸਿੱਧੂ ਸ਼ਨੀਵਾਰ ਸ਼ਾਮ ਨੂੰ ਜਾਂਦੇ ਨੇ ਗਵਰਨਰ ਸਾਹਿਬ ਕੋਲ ਆਪਣੇ ਚਾਰ ਮਸਲੇ ਲੈ ਕੇ। ਹੁਣ ਸਵਾਲ ਵੱਡਾ ਹੈ ਕਿ ਆਪਣੇ ਚਾਰ ਮਸਲੇ ਰਿਲੇਟਡ ਸਰਕਾਰ ਤੋਂ ਹੀ ਤੇ। ਨਵਜੋਤ ਕੌਰ ਸਿੱਧੂ ਕਾਂਗਰਸ ਪਾਰਟੀ 'ਚ ਨੇ। ਕਾਂਗਰਸ ਪਾਰਟੀ ਨੂੰ ਬਿਨਾਂ ਦੱਸੇ ਗਵਰਨਰ ਤੋਂ ਟਾਈਮ ਲੈਣਾ, ਜਾ ਕੇ ਮੁਲਾਕਾਤ ਕਰਨਾ, ਆਪਣੇ ਚਾਰ ਮਸਲੇ ਰੱਖਣਾ, ਇਹ ਮਸਲੇ ਕਾਂਗਰਸ ਪਾਰਟੀ ਵੀ ਕਦੇ-ਕਦੇ ਜਾਂ ਕਹਿ ਲਓ ਕਿ ਜਦੋਂ ਮੌਕਾ ਹੁੰਦਾ ਉਹ ਰੱਖਦੀ ਆਈ ਹੈ, ਚਾਹੇ ਉਹ ਲਾਅ ਐਂਡ ਆਰਡਰ ਦਾ ਸੀ, ਚਾਹੇ ਕੁਝ। ਖੈਰ, ਗਵਰਨਰ ਸਾਹਿਬ ਸਮਾਂ ਲਿਆ ਜਾਂਦਾ, ਗਵਰਨਰ ਸਾਹਿਬ ਕੋਲ ਨਵਜੋਤ ਕੌਰ ਸਿੱਧੂ ਪਹੁੰਚਦੇ ਨੇ, ਮੀਡੀਆ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਸਵੇਰੇ ਮੈਸੇਜ ਲੱਗ ਜਾਂਦਾ ਹੈ ਕਿ ਅੱਜ ਸ਼ਾਮੀ ਨਵਜੋਤ ਕੌਰ ਸਿੱਧੂ ਗਵਰਨਰ ਸਾਹਿਬ ਨੂੰ ਮਿਲਣਗੇ ਤੇ ਉਸ ਤੋਂ ਬਾਅਦ ਮੀਡੀਆ ਦੇ ਨਾਲ ਬਾਹਰ ਆ ਕੇ ਗੱਲਬਾਤ ਕਰਨਗੇ। ਬਾਹਰ ਆਉਂਦੇ ਨੇ ਮੁਲਾਕਾਤ ਕਰਕੇ ਔਰ ਕਹਿੰਦੇ ਨੇ ਕਿ ਜੀ ਮੈਂ ਚਾਰ ਮਸਲੇ ਰੱਖ ਕੇ ਆਈ ਹਾਂ।
ਪਹਿਲਾ ਜੀ, ਜਿਹੜਾ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਜਿਹੜੇ ਫਾਰਮ ਹਾਊਸ ਕੱਟੇ ਨੇ, ਉਹਨਾਂ ਨੂੰ ਲੀਗਲ ਕਰ ਰਹੀ ਹੈ ਸਰਕਾਰ, ਉਹ ਜੰਗਲੀ ਜ਼ਮੀਨ ਹੈ ਵਗੈਰਾ ਵਗੈਰਾ, ਉਹਨਾਂ ਨੇ ਪੂਰੀ ਕਹਾਣੀ ਦੱਸੀ ਕਿ ਨਹੀਂ ਹੋਣਾ ਚਾਹੀਦਾ। ਮੈਂ ਗਵਰਨਰ ਸਾਹਿਬ ਨੂੰ ਇਹ ਗੱਲ ਕੀਤੀ ਹੈ। ਠੀਕ ਹੈ ਜੀ, ਸ਼ਿਵਾਲਿਕ ਦੀ ਪਹਾੜੀਆਂ ਨਾਲ ਨਵਜੋਤ ਕੌਰ ਸਿੱਧੂ ਦਾ ਕੀ ਲੈਣਾ ਦੇਣਾ? ਮੈਂ ਇੱਕ ਇੱਕ ਕਰਕੇ ਸਾਰੀ ਕਹਾਣੀ ਸਮਝਾਊਂਗਾ। ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਈਸਟ ਤੋਂ ਐਮਐਲਏ ਨੇ, ਉੱਥੇ ਨਸ਼ੇ ਦਾ ਵੱਡਾ ਮਸਲਾ ਹੈ। ਦੂਜਾ ਮਸਲਾ ਨਵਜੋਤ ਕੌਰ ਸਿੱਧੂ ਨੇ ਚੱਕਿਆ ਲਾਅ ਐਂਡ ਆਰਡਰ ਵਾਲਾ, ਠੀਕ ਹੈ, ਉਹ ਪੂਰੇ ਪੰਜਾਬ ਦਾ ਮਸਲਾ ਹੈ, ਉਹਨਾਂ ਦੇ ਹਲਕੇ 'ਚ ਵੀ ਹੈ, ਪਰ ਸਵਾਲ ਵੱਡਾ ਹੈ, ਅੰਮ੍ਰਿਤਸਰ ਦਾ ਕਿਹੜਾ ਮਸਲਾ ਨਵਜੋਤ ਕੌਰ ਸਿੱਧੂ ਗਵਰਨਰ ਸਾਹਿਬ ਕੋਲ ਚੱਕ ਕੇ ਆਏ ਬਤੌਰ ਕਾਂਗਰਸ ਲੀਡਰ, ਜਾਂ ਇਹ ਮਸਲੇ ਕਾਂਗਰਸ ਦੇ ਵਫਦ ਨੇ ਰੱਖਣੇ ਸੀ, ਇਕੱਲੇ ਨਵਜੋਤ ਕੌਰ ਸਿੱਧੂ ਗਏ? ਤੇ ਦੂਜਾ ਮਸਲਾ ਉਹ ਕਹਿੰਦੇ ਜੀ ਪੰਜਾਬ 'ਚ ਕਾਨੂੰਨ ਵਿਵਸਥਾ ਲਗਾਤਾਰ ਵਿਗੜ ਰਹੀ ਹੈ, ਮੈਂ ਉਹ ਮਸਲਾ ਜਿਹੜਾ ਗਵਰਨਰ ਸਾਹਿਬ ਕੋਲ ਰੱਖਿਆ। ਤੀਜਾ ਜੀ, ਮੈਂ thanks ਕਰਤਾ ਜਿਹੜਾ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਸੁਲਝਾਤਾ, thanks ਕਰਤਾ। ਗਵਰਨਰ ਸਾਹਿਬ ਦਾ thanks ਕੀਤਾ ਜਾਂ ਗਵਰਨਰ ਸਾਹਿਬ ਦੇ ਜ਼ਰੀਏ ਕੇਂਦਰ ਸਰਕਾਰ ਦਾ thanks ਕੀਤਾ? ਚੌਥਾ ਮਸਲਾ ਉਹ ਸਿੱਧੇ ਤੌਰ ਤੇ ਕਹਿ ਰਹੇ ਕਿ ਜੇ ਮੈਂ ਮੰਗ ਰੱਖ ਕੇ ਆਈ ਹਾਂ ਜੀ, 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹਦੇ ਕਰਕੇ ਨਈ ਦਿੱਲੀ ਰੇਲਵੇ ਸਟੇਸ਼ਨ ਦਾ ਨਾਮ ਉਹਨਾਂ ਦੇ ਨਾਮ ਤੇ ਰੱਖਿਆ ਜਾਏ। ਚਾਰ ਗੱਲਾਂ ਸੀਗੀਆਂ। ਇਹ ਗੱਲ ਥੋੜੀ ਰਹੀ, ਸ਼ਾਇਦ ਇਹ ਗੱਲਾਂ ਤੁਹਾਨੂੰ ਅਖਬਾਰਾਂ 'ਚ ਵੀ ਨਹੀਂ ਨਜ਼ਰ ਆਈਆਂ ਹੋਣੀਆਂ, ਕਿਉਂਕਿ ਦਰਅਸਲ ਪੱਤਰਕਾਰ ਸੱਦੇ ਹੀ ਜਿਹੜੀ ਬਾਅਦ ਵਾਲੀ ਖਬਰ ਸੀ ਉਹਦੇ ਲਈ ਸੀ, ਇਹ ਸਾਰਾ ਪਲਾਨਡ ਸੀ। ਉਹ ਗੱਲਾਂ ਅਖਬਾਰਾਂ ਤੁਹਾਨੂੰ ਨਹੀਂ ਨਜ਼ਰ ਆਈਆਂ, ਉਹ ਟੀਵੀ 'ਚ ਤੁਹਾਨੂੰ ਨਹੀਂ ਨਜ਼ਰ ਆਈਆਂ ਕਿ ਚਾਰ ਮੰਗਾਂ ਕਿਹੜੀਆਂ ਨੇ। ਮਸਲਾ ਸੀ ਕਾਂਗਰਸ ਪਾਰਟੀ ਦਾ ਸੂਟਕੇਸ ਕਾਂਡ, ਬੰਮ ਧਮਾਕਾ ਜਿਹੜਾ ਨਵਜੋਤ ਕੌਰ ਸਿੱਧੂ ਕਰਕੇ ਗਏ। ਹੁਣ ਸਵਾਲ ਵੱਡਾ ਹੈ ਕਿ ਨਵਜੋਤ ਕੌਰ ਸਿੱਧੂ ਨੇ ਉਸ ਤੋਂ ਬਾਅਦ ਕਿਹਾ ਕਿ ਜੀ ਤਿੰਨ ਗੱਲਾਂ ਨੂੰ ਫੋਲੋ ਕਰਿਓ, ਤਿੰਨ ਪੁਆਇੰਟ। ਪਹਿਲਾਂ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਬਾਰੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਕਦੋਂ ਆਣਗੇ ਪੰਜਾਬ ਦੀ ਸਿਆਸਤ 'ਚ। ਉਹਨਾਂ ਨੇ ਕਿਹਾ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਪੰਜਾਬ ਦੀ ਪੋਲਿਟਿਕਸ 'ਚ ਆਉਣਗੇ ਜੇ ਉਹਨਾਂ ਨੂੰ CM ਚਿਹਰਾ ਐਲਾਨਿਆ ਜਾਏਗਾ। ਇੱਥੇ ਤੇ ਜਿਹੜਾ ਉਹਨਾਂ ਨੇ ਕਿਹਾ, ਯਾਨੀ ਇੱਕ ਤੇ ਵਿਜ਼ਨ ਕਲੀਅਰ ਕਰਤਾ ਕਿ ਨਵਜੋਤ ਸਿੰਘ ਸਿੱਧੂ CM material ਨੇ, we are open for all। ਇਹ ਮੈਂ ਕਿਉਂ ਕਹਿ ਰਿਹਾ, ਉਹਦੀ ਵੀ ਕਹਾਣੀ ਦੱਸੂੰਗਾ। ਨਵਜੋਤ ਸਿੰਘ ਸਿੱਧੂ ਨੂੰ ਜੇ CM ਚਿਹਰਾ ਐਲਾਨਣਗੇ ਤੇ ਨਵਜੋਤ ਸਿੰਘ ਸਿੱਧੂ ਆ ਜਾਣਗੇ ਪੰਜਾਬ ਦੀ ਸਿਆਸਤ 'ਚ। ਯਾਨੀ ਕਿ ਉਦੋਂ ਤੱਕ ਪੰਜਾਬ ਦੀ ਕੋਈ ਗੱਲ ਨਹੀਂ, ਉਦੋਂ ਤੱਕ ਕੋਈ ਪੰਜਾਬ ਨੂੰ ਲੈ ਕੇ ਜੋ ਤਮਾਮ ਗੱਲਾਂ ਸੀਗੀਆਂ ਉਹ ਨਹੀਂ ਹੈਗੀਆਂ, ਮਸਲਾ CM ਦੀ ਕੁਰਸੀ ਹੈ। ਅੱਗੇ ਉਹਨਾਂ ਨੇ ਕੀ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਤਾਂ ਪਹਿਲਾਂ ਹੀ ਪੰਜ CM face ਤੁਰੀ ਫਿਰਦੇ ਆ। ਆਪਣੀ ਹੀ ਪਾਰਟੀ ਤੇ ਉੱਥੇ ਖੜ ਕੇ ਸਵਾਲ ਖੜੇ ਕਰਤੇ ਕਿ ਨਵਜੋਤ ਸਿੰਘ ਸਿੱਧੂ ਆਣਗੇ ਜਾਂ CM ਬਣਾਉਣਗੇ, ਨਹੀਂ ਤੇ ਉੱਥੇ ਪਹਿਲੇ ਹੀ ਚਾਰ ਫੇਸ ਤੁਰੇ ਫਿਰਦੇ ਆ। ਯਾਨੀ ਕਿ ਕਾਂਗਰਸ ਦੀ ਬਗਾਵਤ ਨੂੰ ਮੀਡੀਆ ਦੇ ਸਾਹਮਣੇ ਬਤੌਰ ਕਾਂਗਰਸ ਲੀਡਰ ਖੋਲ ਕੇ ਚਲੇ ਗਏ। ਤੀਜਾ ਜਿਹੜਾ ਸਭ ਤੋਂ ਅਹਿਮ ਸੀ ਕਿ ਸਾਡੇ ਕੋਲ ਦੇਣ ਨੂੰ ਪੈਸੇ ਨਹੀਂ ਹੈਗੇ। ਇੱਥੇ ਤੇ ਸਿੱਧੀ ਜਿਹੀ ਗੱਲ ਹੈ, 500 ਕਰੋੜ ਦਾ ਸੂਟਕੇਸ ਹੁੰਦਾ ਤੇ ਤੁਸੀਂ ਗੱਲ ਕਰੋ।
ਹਾਲਾਂਕਿ ਬਾਅਦ ਚੋਂ ਸਫਾਈਆਂ ਦੇ ਰਹੇ ਨੇ ਕਿ ਮੇਰੇ ਤੋਂ ਕਦੇ, ਸਾਡੇ ਤੋਂ ਤੇ ਕਦੇ ਕਿਸੇ ਨੇ ਮੰਗੇ ਨਹੀਂ, ਪਰ ਤੁਸੀਂ ਇੱਕ ਪਾਸੇ ਗੱਲ ਕਰ ਰਹੇ ਕਿ ਜੇ ਸਾਡੇ ਕੋਲ ਹੁੰਦੇ ਤੇ ਅਸੀਂ ਬਣ ਜਾਂਦੇ, ਯਾਨੀ ਕਿ ਕਿਤੇ ਤੇ ਕੋਈ ਗੱਲ ਹੈ ਨਾ। ਹੁਣ ਤੁਸੀਂ ਕਹਿ ਰਹੇ ਹੋ ਨਹੀਂ, ਮੇਰੇ ਬਿਆਨ ਨੂੰ ਇਸ ਤਰ੍ਹਾਂ ਕਿਹਾ ਗਿਆ, ਮੇਰੇ ਤੋਂ ਤੇ ਕਿਸੇ, ਸਾਡੇ ਤੋਂ ਕਦੇ ਕਿਸੇ ਨੇ ਮੰਗੇ ਹੀ ਨਹੀਂ ਕਾਂਗਰਸ ਪਾਰਟੀ ਚੋਂ। ਇਹ ਤਿੰਨ ਗੱਲਾਂ ਦੇ ਨਾਲ ਉਹ ਪੂਰੀ ਕਾਂਗਰਸ ਨੂੰ ਐਕਸਪੋਜ਼ ਕਰ ਗਏ। ਪਹਿਲਾ ਆਪਣਾ ਵਿਜ਼ਨ ਦੱਸ ਗਏ ਕਿ ਜੇ CM ਬਣਾਉਣਗੇ, ਫਿਰ ਦੂਜਾ ਕਾਂਗਰਸ ਦੇ ਵਿੱਚ ਤੇ ਪਹਿਲਾਂ ਹੀ 4 CM, 5 CM ਨੇ, ਤੀਜਾ 500 ਕਰੋੜ ਦਾ ਸੂਟਕੇਸ, ਯਾਨੀ ਕਿ ਕਾਂਗਰਸ ਪਾਰਟੀ ਦੇ ਵਿੱਚ ਕਰਪਸ਼ਨ ਹੈ। ਸਿੱਧੇ ਤੌਰ ਤੇ ਨਿਸ਼ਾਨਾ ਉਸ CM ਤੇ ਲਾ ਗਏ ਜਿਹੜਾ ਕਿ ਕਦੇ CM ਚਿਹਰੇ ਦੇ ਐਲਾਨ ਕਰਕੇ ਕਦੇ ਜਿਹਦੇ ਤੇ ਚਿਹਰੇ ਤੇ ਨਹੀਂ ਲੜਿਆ ਗਿਆ, ਚਾਹੇ ਥੋੜੇ ਸਮੇਂ ਦਾ CM ਸੀ, ਉਹ ਨਿਸ਼ਾਨਾ ਸਿੱਧੇ ਤੌਰ ਤੇ ਉੱਥੇ ਸੀ, ਕਿਉਂਕਿ ਉਦੋਂ ਬਹੁਤ ਕੁਝ ਹੋਇਆ। ਉਹ ਮੈਂ ਤੁਹਾਨੂੰ ਕਿਹਾ ਨਾ, ਮੈਂ ਤੁਹਾਨੂੰ ਉਹ ਸਾਰੀਆਂ ਗੱਲਾਂ ਦੂਜੇ ਪਾਰਟ 'ਚ ਦੱਸੂਗਾ, ਉਹ ਕੀ ਸੀ ਕਹਾਣੀ, ਕਦੋਂ 40 ਮਿੰਟ ਦਾ ਇੱਕ CM ਬਣਦਾ, ਅਜੇ ਸ਼ਪਥ ਵੀ ਨਹੀਂ ਹੁੰਦੀ, ਇੱਕ ਹੋਟਲ 'ਚ ਜਾ ਕੇ ਸਾਰੀ ਕਹਾਣੀ ਬਦਲ ਜਾਂਦੀ, ਉੱਥੇ ਕੀ ਗੱਲ ਹੋਈ, ਉਹ ਦੂਜੇ ਪਾਰਟ 'ਚ। ਸਿਰਫ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਪੋਲਿਟਿਕਸ ਨੂੰ ਸਮਝੋ। ਇਹ ਬਿਆਨ ਦਿੱਤਾ ਜਾਂਦਾ ਸ਼ਨੀਵਾਰ ਨੂੰ, ਐਤਵਾਰ ਨੂੰ ਸਵੇਰੇ ਸਵੇਰੇ ਛੁੱਟੀ ਵਾਲੇ ਦਿਨ ਆ ਟਿਕਾ ਕੇ ਸਾਰੇ ਮੀਡੀਆ ਨੂੰ ਮੈਸੇਜ ਲੱਗਦਾ ਕਿ ਪੰਜਾਬ ਭਾਜਪਾ ਦੇ ਪ੍ਰਧਾਨ, ਯਾਨੀ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਇੱਕ ਪ੍ਰੈਸ ਕਾਨਫਰੰਸ ਕਰਨਗੇ। ਸੁਨੀਲ ਜਾਖੜ ਆਏ ਪਾਰਟੀ ਦਫ਼ਤਰ, ਉਚੇਚੇ ਤੌਰ ਤੇ ਆਏ, ਜੋ ਕਿ ਘੱਟ ਹੀ ਆਉਂਦੇ। ਹਾਲਾਂਕਿ ਅਸ਼ਵਨੀ ਸ਼ਰਮਾ ਦੇ ਕਾਰਜਕਾਰੀ ਪ੍ਰਧਾਨ ਲੱਗਣ ਤੋਂ ਬਾਅਦ ਮਾੜਾ ਮੋਟਾ ਆਉਣ ਲੱਗ ਪਏ, ਉਸ ਤੋਂ ਪਹਿਲਾਂ ਤਾਂ ਸਾਲ ਡੇਢ ਸਾਲ ਨਹੀਂ ਆਏ, ਘਰੋਂ ਪ੍ਰੈਸ ਕਾਨਫਰੰਸ ਕਰਦੇ ਰਹੇ, ਜਾਂ ਕਹਿ ਦੋ ਕਿ BJP ਨੇ ਆਇਨਾ ਵਿਖਾਤਾ ਕਾਰਜਕਾਰੀ ਪ੍ਰਧਾਨ ਲਾ ਕੇ, ਫਿਰ ਮਜਬੂਰਨ ਆਣਾ ਪਿਆ। ਆਏ, ਪ੍ਰੈਸ ਕਾਨਫਰੰਸ ਕੀਤੀ ਲਾਅ ਐਂਡ ਆਰਡਰ ਨੂੰ ਲੈ ਕੇ ਜੀ, ਇੰਨੇ DGP ਨੇ, ਇੰਨਾ ਸਾਰਾ ਕੁਝ। ਧਿਆਨ ਨਾਲ ਸਮਝੋ ਮੇਰੀ ਇਸ ਗੱਲ ਨੂੰ। ਮਸਲਾ ਉੱਥੇ ਵੀ ਉਹ ਨਹੀਂ ਸੀ। ਅੱਜ ਦੇ ਅਖਬਾਰ ਤੁਸੀਂ ਚੱਕ ਲਓ, ਮਸਲਾ ਉੱਥੇ ਵੀ ਉਹ ਨਹੀਂ ਹੈ। ਦੋ ਚਾਰ ਅਖਬਾਰਾਂ ਛੋਟੇ 2 ਕਾਲਮ 1 ਕਾਲਮ ਖਬਰ ਜ਼ਰੂਰ ਹੋਏਗੀ, ਪਰ ਮੇਨ ਖਬਰ ਹੈ ਕਿ 350 ਕਰੋੜ ਵਾਲੀ ਗੱਲ ਜਾਖੜ ਕਹਿ ਗਏ, ਯਾਨੀ ਉਹ ਵੀ ਖਬਰ ਬਣਾਣੀ ਸੀ। ਉਹ ਖਬਰ ਕਿਵੇਂ ਬਣੀ, ਹੁਣ ਉਹਦੇ ਤੇ ਆਓ। ਸੁਨੀਲ ਜਾਖੜ ਜਦੋਂ ਆਏ, ਪ੍ਰੈਸ ਕਾਨਫਰੰਸ ਕੀਤੀ। ਹੁਣ DGP ਜਾਂ ਤੇ ਹੈ ਨਾ ਕਿ 2-3 ਦਿਨ ਪਹਿਲੇ ਇੰਨੇ ਸਾਰੇ ਲੱਗੇ ਹੋਣ, ਜਾਂ ਸ਼ਾਇਦ ਹੁਣੇ ਹੀ ਇੱਕ ਹਫ਼ਤੇ 'ਚ ਇੰਨੀ ਕੁ ਕਾਨੂੰਨ ਵਿਵਸਥਾ ਵਿਗੜ ਗਈ ਹੈ ਕਿ ਆ ਕੇ ਸੁਨੀਲ ਜਾਖੜ ਨੂੰ ਪ੍ਰੈਸ ਕਾਨਫਰੰਸ ਕਰਨੀ ਪਏ। ਲਾਅ ਐਂਡ ਆਰਡਰ ਦੇਖੋ, ਕਦੇ ਵੀ ਇੱਕ ਚੀਜ਼ ਸਮਝੋ, ਮੀਡੀਆ ਨੈਰੇਟਿਵ ਕਿਵੇਂ ਬਣਦਾ ਹੈ। ਜਦੋਂ ਲੱਗਦਾ ਕਿ ਕਿਸੇ ਵੱਡੀ ਖਬਰ ਤੇ ਰਿਐਕਟ ਕਰਨਾ ਹੈ ਔਰ ਖਬਰ ਆਪਣੇ ਹਿਸਾਬ ਨਾਲ ਰਿਐਕਟ ਕਰਨਾ ਹੈ, ਕਿਸੇ ਇੱਕ ਮਸਲੇ ਤੇ ਪ੍ਰੈਸ ਕਾਨਫਰੰਸ ਸੱਦੋ, ਉਹਦੇ ਤੇ 2 ਮਿੰਟ ਗੱਲ ਕਰੋ, ਬਾਕੀ ਪੱਤਰਕਾਰਾਂ ਨੂੰ ਕੁਝ ਮੈਸੇਜ ਪਹਿਲੇ ਹੀ ਚਲੇ ਜਾਂਦੇ ਆ, ਆ ਸਵਾਲ ਕਰ ਲਿਓ ਜੀ, ਹਾਂ ਤੁਹਾਨੂੰ ਰਿਐਕਸ਼ਨ ਮਿਲ ਜਾਏਗਾ, ਸਵਾਲ ਕਰ ਲਿਓ। ਫਿਰ ਸਾਰਾ ਫੋਕਸ ਉੱਥੇ ਜਾਂਦਾ ਜਿਸ ਮਕਸਦ ਨਾਲ ਉਹ ਬੁਲਾਈ ਗਈ ਹੁੰਦੀ ਹੈ। ਇਹੀ ਹੋਇਆ। ਸੁਨੀਲ ਜਾਖੜ ਨੇ 350 ਕਰੋੜ ਵਾਲੀ ਗੱਲ ਵੀ ਕਹਿਤੀ, ਸੁਨੀਲ ਜਾਖੜ ਨੇ ਨਵਜੋਤ ਸਿੰਘ ਸਿੱਧੂ ਨੂੰ ਵੀ ਕਹਿਤਾ ਜੀ, ਸੁਨੀਲ ਜਾਖੜ ਨੇ ਇਹ ਵੀ ਕਹਿਤਾ ਜੀ ਕਾਂਗਰਸ ਪਾਰਟੀ ਦੇ ਵਿੱਚ ਇਹੀ ਚੱਲਦਾ ਹੈ ਕਰਪਸ਼ਨ, ਕਿਉਂਕਿ ਉਹ ਨੈਸ਼ਨਲ ਨੈਰੇਟਿਵ ਵੀ ਹੈ ਨਾ ਬਈ, BJP national party, Congress national party, ਦੋਨਾਂ ਦਾ ਆਪਸ ਚ ਤੁਹਾਨੂੰ ਪਤਾ। ਫਿਰ ਹੁਣ ਪੰਜਾਬ 'ਚ ਹੋ ਕੀ ਰਿਹਾ? ਸੁਨੀਲ ਜਾਖੜ ਦੇ ਇਸ ਬਿਆਨ ਤੋਂ ਬਾਅਦ ਇੱਕ ਗੱਲ ਨੂੰ ਸਮਝੋ, ਮੈਂ ਹੁਣ ਅਖੀਰਲੀ ਗੱਲ ਤੇ ਆ ਰਿਹਾ।
ਨਵਜੋਤ ਕੌਰ ਸਿੱਧੂ ਜਦੋਂ ਜਦੋਂ ਐਮਐਲਏ ਰਹੇ, ਕਿਹੜੀ ਪਾਰਟੀ ਤੋਂ ਰਹੇ? ਭਾਰਤੀ ਜਨਤਾ ਪਾਰਟੀ ਤੋਂ। ਨਵਜੋਤ ਸਿੰਘ ਸਿੱਧੂ ਜਦੋਂ ਜਦੋਂ ਐਮਪੀ ਰਹੇ, ਕਿਹੜੀ ਪਾਰਟੀ ਤੋਂ ਰਹੇ? ਭਾਰਤੀ ਜਨਤਾ ਪਾਰਟੀ ਤੋਂ। ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਸ਼ਾਮਲ ਹੁੰਦੇ ਆ, ਐਮਐਲਏ ਬਣਦੇ ਆ, ਮੰਤਰੀ ਬਣਦੇ ਆ, ਪ੍ਰਧਾਨ ਬਣਦੇ ਆ। ਸਵਾਲ ਵੱਡਾ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਜੇ ਬੀਜੇਪੀ ਤੋਂ ਅਲੱਗ ਹੋਏ ਸੀ ਦੋਵੇਂ, ਉਹਦਾ ਕਾਰਨ ਕੀ ਸੀ? ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਮੈਂ ਅਕਾਲੀ ਦਲ ਦੇ ਨਾਲ ਵਾਲੇ ਅਲਾਇੰਸ ਦੇ ਵਿੱਚ ਨਹੀਂ ਰਹਿਣਾ। ਇਹ ਰਿਜ਼ਾਈਨ ਉਹਨਾਂ ਨੇ ਕੀਤਾ ਚਿੱਟੇ ਦੀ ਗੱਲ ਕਹਿ ਕੇ, ਨਸ਼ੇ ਦੀ ਗੱਲ ਕਹਿ ਕੇ, ਬੇਅਦਬੀ ਦੀ ਗੱਲ ਕਹਿ ਕੇ, ਪੰਜਾਬ ਦੀ ਬਰਬਾਦੀ ਦੀ ਗੱਲ ਕਹਿ ਕੇ ਉਹ ਅਲੱਗ ਹੋ ਗਏ ਸੀ ਕਿ ਜੇ ਬੀਜੇਪੀ ਇਕੱਲੇ ਚੱਲਦੀ ਹੈ ਤੇ ਮੈਂ ਤਿਆਰ ਹਾਂ। ਇਹ ਗੱਲ ਕਹੀ ਸੀ ਨਵਜੋਤ ਸਿੰਘ ਸਿੱਧੂ ਨੇ। ਮੈਂ ਅੱਜ ਵੀ ਜੇ ਕਹੋਗੇ ਉਹ ਸਟੇਟਮੈਂਟ ਲਾ ਦੂੰਗਾ ਨਾਲ। ਤੇ ਹੁਣ ਬੀਜੇਪੀ ਇਕੱਲੀ ਹੈ, ਬੀਜੇਪੀ ਇਕੱਲੀ ਹੈ ਪੰਜਾਬ 'ਚ। ਗਵਰਨਰ ਸਾਹਿਬ ਕੋਲ ਜਾਣਾ, ਸਮਾਂ ਮਿਲਣਾ, ਉਹ ਗੱਲਾਂ ਰੱਖਣੀਆਂ, ਬਾਹਰ ਆ ਕੇ ਕਾਂਗਰਸ ਨੂੰ ਠੋਕ ਦੇਣਾ, ਫਿਰ ਉਸ ਤੋਂ ਬਾਅਦ ਅਗਲੇ ਦਿਨ ਬੀਜੇਪੀ ਦਾ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਨੂੰ ਠੋਕ ਦੇਣਾ, ਯਾਨੀ ਕਿ ਪਰਦੇ ਦੇ ਪਿੱਛੇ ਤਿਆਰੀ ਹੋ ਗਈ ਹੈ। ਹੁਣ ਨਵਜੋਤ ਸਿੰਘ ਸਿੱਧੂ ਹਾਲਾਂਕਿ ਆਪਣੇ ਬਹੁਤ ਸਾਰੇ ਪ੍ਰੋਜੈਕਟਾਂ 'ਚ ਬਿਜ਼ੀ ਨੇ, ਚਾਹੇ ਉਹ ਟੀਵੀ ਵਾਲੇ ਨੇ, ਚਾਹੇ ਉਹ ਕ੍ਰਿਕਟ ਵਾਲੇ ਨੇ, ਆਈਸੀਸੀ ਬੀਸੀਸੀਆਈ ਕਿਹਦੇ ਕੰਟਰੋਲ 'ਚ ਹੈ, ਕੰਮ ਕਿਵੇਂ ਮਿਲਦਾ, ਕਿਹਨੂੰ ਮਿਲਦਾ, ਇਹ ਕਿਸੇ ਤੋਂ ਲੁਕਿਆ ਨਹੀਂ ਹੈ। ਔਰ ਪੰਜਾਬ ਦੀ ਸਿਆਸਤ ਤੋਂ, ਐਕਟਿਵ ਪੋਲਿਟਿਕਸ ਤੋਂ ਜਦੋਂ ਤੋਂ ਨਵਜੋਤ ਸਿੰਘ ਸਿੱਧੂ ਵੱਖਰੇ ਹੋਏ ਨੇ, ਉਹ ਲਗਾਤਾਰ ਕ੍ਰਿਕਟ 'ਚ ਸਰਗਰਮ ਰਹੇ। ਹੁਣ ਟੀਵੀ ਤੇ ਵਾਪਸੀ ਆਈ ਕੁਝ ਸਮਾਂ ਪਹਿਲੇ ਤੋਂ ਕਪਿਲ ਵਾਲੇ ਸ਼ੋਅ 'ਚ। ਸੋ ਕਹਾਣੀਆਂ ਸਮਝੋ, ਪਿਚ ਤਿਆਰ ਹੋ ਗਈ ਹੈ, ਪਲੇਅਰ ਸੈੱਟ ਹੋ ਗਏ ਨੇ ਕਿ ਓਪਨਿੰਗ ਕੌਣ ਕਰੇਗਾ, ਦੂਜੀ ਟੀਮ ਤੇ ਟਾਰਗੇਟ ਦਾ ਗੋਲ ਸੈੱਟ ਹੋ ਗਿਆ ਹੈ, corruption in between the party, ਚਿਹਰਾ ਆ ਜਾਏਗਾ। ਇਹ ਸਿਆਸਤ ਹੈ, ਇਹਨੂੰ ਬੜੇ ਗੌਰ ਨਾਲ ਸਮਝੋ। ਨਹੀਂ ਤਾਂ ਸੁਨੀਲ ਜਾਖੜ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਨਾ ਕਿ ਸੁਨੀਲ ਜਾਖੜ ਦਾ ਲਾਅ ਐਂਡ ਆਰਡਰ ਤੇ ਪ੍ਰੈਸ ਕਾਨਫਰੰਸ ਕਰਨਾ, ਪੰਜਾਬ ਦੀ ਲਾਅ ਐਂਡ ਆਰਡਰ ਤੇ ਕੋਈ ਅੱਜ ਤੋਂ ਨਹੀਂ ਵਿਗੜੇ ਲਾਅ ਐਂਡ ਆਰਡਰ ਦੇ ਹਾਲਾਤ। ਦਰਅਸਲ ਮਸਲਾ ਉਹਨਾਂ ਦਾ ਵੀ ਇੱਕ ਖਬਰ ਨੂੰ ਕਈ ਦਿਨ ਤੱਕ ਜਿੰਦਾ ਰੱਖਣਾ ਜਾਂ ਉਸ ਨੈਰੇਟਿਵ ਨੂੰ ਬਣਾ ਕੇ ਰੱਖਣਾ ਜਾਂ ਉਹ ਮਾਹੌਲ ਬਣਾ ਕੇ ਰੱਖਣਾ। ਆਮ ਆਦਮੀ ਪਾਰਟੀ ਨੇ ਵੀ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ, ਇੱਕ ਅੰਮ੍ਰਿਤਸਰ ਹੋਈ, ਇੱਕ ਚੰਡੀਗੜ੍ਹ ਹੋਈ। ਉਹਨਾਂ ਦਾ ਵੀ ਟਾਰਗੇਟ ਕਾਂਗਰਸ ਸੀ, ਚੂੰਕਿ ਉਹਨਾਂ ਨੂੰ ਵੀ ਪਤਾ ਹੈ ਕਿ ਕਾਂਗਰਸ ਨੂੰ ਜਿੰਨਾ ਇਸ ਵੇਲੇ ਡਾਊਨ ਕਰ ਲਈਏ, ਆਉਣ ਵਾਲੀ ਇਲੈਕਸ਼ਨ 'ਚ ਸਾਨੂੰ ਫਾਇਦਾ। ਜਾਂ ਸਿੱਧੇ ਤੌਰ ਤੇ ਕਹਿ ਲਓ, ਮੈਂ ਜਿਵੇਂ ਏਬੀ ਦੀ ਗੱਲ ਕੁਝ ਦਿਨ ਪਹਿਲਾਂ ਵੀ ਕੀਤੀ ਸੀ ਨਾ ਤੁਹਾਨੂੰ, ਦਰਅਸਲ ਮੌਕਾ ਜਾਂ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੀ 2027 ਦੀਆਂ ਚੋਣਾਂ 'ਚ ਮੁਕਾਬਲਾ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਔਰ ਬੀਜੇਪੀ ਦਾ ਰਹੇ। ਅਕਾਲੀ ਦਲ ਨੂੰ ਵੀ ਸਾਈਡ ਕਰ ਦਿਓ, ਕਾਂਗਰਸ ਨੂੰ ਵੀ ਸਾਈਡ ਕਰ ਦਿਓ। ਅਕਾਲੀ ਦਲ ਨੂੰ ਸਾਈਡ ਕਰਨ ਦਾ ਟਾਰਗੇਟ ਕਿਸੇ ਹੋਰ ਕੋਲ ਹੈ, ਕਾਂਗਰਸ ਨੂੰ ਸਾਈਡ ਕਰਨ ਦਾ ਟਾਰਗੇਟ ਕਿਸੇ ਹੋਰ ਕੋਲ ਹੈ। ਇਹ ਕਹਾਣੀ ਹੁਣ ਤੱਕ ਪੰਜਾਬ ਦੀ ਸਿਆਸਤ ਜਾਪ ਰਹੀ ਹੈ। ਹਾਲਾਂਕਿ ਸੋਰਸਸ ਮੇਰੇ ਜਾਣਕਾਰੀ ਦੇ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਤੇ ਪਾਰਟੀ ਕਾਰਵਾਈ ਕਰੇਗੀ।
ਨਵਜੋਤ ਕੌਰ ਸਿੱਧੂ ਤੇ ਪਾਰਟੀ ਵੱਲੋਂ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਐਕਸ਼ਨ ਲੈ ਲਿਆ ਜਾਏਗਾ। ਉਸ ਤੋਂ ਬਾਅਦ ਰਾਹ ਹੋਰ ਪੱਧਰਾ ਹੋ ਜਾਣਾ। ਦੇਖੋ ਜੀ, ਮੈਂ ਤੇ ਪੰਜਾਬ ਲਈ ਬੋਲੀ ਸੀ, ਮੈਂ ਤੇ ਸੱਚ ਬੋਲੀ ਸੀ। ਇੱਕ ਤਿਆਰੀ ਹੈ, ਜਾਂ ਕਹਿ ਲਓ ਕਿ 2027 ਦੀ ਤਿਆਰੀ ਹੈ। ਸਾਲ ਰਹਿ ਗਿਆ, ਮੈਂ ਤੁਹਾਨੂੰ ਕਿਹਾ ਕਿ ਇਲੈਕਸ਼ਨ ਬਹੁਤ ਜਲਦੀ ਤੁਹਾਨੂੰ ਲੱਗਣਾ ਆ ਗਿਆ। ਇਹ ਪਹਿਲਾ ਪਾਰਟ ਸੀ ਜਿਹਦੇ ਤੁਹਾਡੇ ਨਾਲ ਮੈਂ ਜ਼ਿਕਰ ਕੀਤਾ। ਦੂਜਾ ਪਾਰਟ ਕਾਂਗਰਸ ਵਾਲਾ ਵੀ ਕਰੂੰਗਾ, ਅੱਜ ਦੁਪਹਿਰ ਬਾਅਦ ਉਹ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ। ਆ 500 ਕਰੋੜ ਵਾਲੀ ਕਹਾਣੀ ਕੀ ਹੈ? ਆ 500 ਕਰੋੜ ਵਾਲੀ ਕਹਾਣੀ ਕਿੱਥੋਂ ਸ਼ੁਰੂ ਹੋਈ? ਸੈਕਟਰ 39 ਤੋਂ ਤੁਰ ਕੇ ਚੰਡੀਗੜ੍ਹ ਦੇ ਸੈਕਟਰ 21, ਸੈਕਟਰ 35 ਦੇ ਇੱਕ ਹੋਟਲ, ਉਸ ਤੋਂ ਬਾਅਦ ਕਿਵੇਂ ਸੈਕਟਰ 2 ਤੱਕ ਪਹੁੰਚੀ। ਇਹ ਗੱਲ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਇਹ 4 ਸਾਲ ਪੁਰਾਣੀ ਹੈ, ਸਵਾ ਚਾਰ, 4, ਸਵਾ ਚਾਰ। ਫਿਰ ਉਸ ਤੋਂ ਬਾਅਦ ਕਿਹਦੇ ਘਰੋਂ ਪੈਸਾ ਫੜਿਆ ਗਿਆ, ਜਿਹਦਾ ਰੌਲਾ ਪਿਆ ਅੱਜ ਤੱਕ, ਉਹਦੇ ਤੇ ਕੀ ਬਣਿਆ, ਕੀ ਨਹੀਂ ਬਣਿਆ। ਬਹੁਤ ਦੇਖੋ, ਪੋਲਿਟਿਕਸ ਦੇ ਵਿੱਚ ਬਹੁਤ ਅੰਦਰੋਂ ਨੇੜਿਓਂ ਦੇਖ ਕੇ, ਸਮਝ ਕੇ ਇੱਕ ਗੱਲ ਮੈਂ ਕਹਿ ਸਕਣਾ ਕਿ ਜੇ ਪੈਸੇ ਦੇ ਮਾਮਲੇ ਤੇ ਕੋਈ ਵੀ ਪਾਰਟੀ ਇਹ ਬੋਲ ਰਹੀ ਹੈ ਨਾ ਪਾਕ ਸਾਫ ਅਸੀਂ ਆ, ਤੇ ਸੋਟਾ ਲੈ ਕੇ ਪਿੱਛੇ ਘੁੰਮ ਲਿਓ, ਕੋਈ ਪਾਕ ਸਾਫ ਨਹੀਂ ਹੈ। ਕਿੱਥੇ ਨਹੀਂ ਚੱਲਦਾ? ਇਹ ਆਪਣਾ ਆਪ 'ਚ ਵੱਡਾ ਸਵਾਲ ਹੈ। ਪੰਜਾਬ ਦੀ ਸਿਆਸਤ 'ਚ ਵੱਡੇ ਅਹੁਦੇ ਕਿਵੇਂ ਮਿਲਦੇ ਆ? ਇਨਫੈਕਟ ਪੰਜਾਬ ਦੀ ਸਿਆਸਤ 'ਚ ਨਹੀਂ, ਦੇਸ਼ ਦੀ ਸਿਆਸਤ ਵਿੱਚ ਵੀ, ਤੇ ਹੋਰ ਵੀ ਵੱਡੇ ਅਹੁਦੇ ਜਿਹੜੇ ਹੋਰ ਬਿਊਰੋਕਰੇਟਿਕ ਜਾਂ ਹੋਰ ਹੁੰਦੇ ਆ, ਬਹੁਤ ਕੁਝ ਹੈਗਾ। ਸੋ ਕੁੱਲ ਮਿਲਾ ਕੇ ਇਹ ਕਹਾਣੀ ਸਮਝੀ ਤੁਸੀਂ, ਨਵਜੋਤ ਕੌਰ ਸਿੱਧੂ ਦੀ ਬਿਆਨ, ਗਵਰਨਰ ਨਾਲ ਮਿਲਣਾ, ਬਿਆਨ ਦੇਣਾ, ਉਹਦਾ ਫਾਲੋ ਅਪ ਆਪ ਤੇ ਬੀਜੇਪੀ ਵੱਲੋਂ, ਲਗਾਤਾਰ ਕਾਂਗਰਸ ਟਾਰਗੇਟ। ਕਹਾਣੀ ਬਹੁਤ ਅੱਗੇ ਤੱਕ ਜਾਣੀ ਹੈ ਜੇ ਤੁਸੀਂ ਦੇਖੀ ਜਾਓ। ਕਾਰਵਾਈ ਹੋਏਗੀ, ਸੋਰਸਸ ਬਿਲਕੁਲ ਦੱਸ ਰਹੇ ਨੇ ਕਿ ਅੱਜ ਸ਼ਾਮ, ਕੱਲ ਸਵੇਰ ਤੱਕ ਕਾਰਵਾਈ ਹੋਏਗੀ। ਪਹਿਲਾਂ ਇੱਕ ਨੋਟਿਸ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਕਾਰਵਾਈ ਹੋਏਗੀ ਔਰ ਉਸ ਤੋਂ ਬਾਅਦ ਖੁੱਲਾ ਮੈਦਾਨ, ਪਿੱਚ ਤਿਆਰ, ਛਾ ਗਏ ਗੁਰੂ ਖਟੈਕ। ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।